ਇਹ ਰਾਜਾ ਵੜਿੰਗ ਜੀ ਵਾਲੀ ਖਬਰ ਦਾ ਕੀ ਬਿਆਨ ਹੈ ਜੀ?
ਵੜਿੰਗ ਸਾਹਿਬ ਜੀ ਤੜਿੰਗ ਹੋ ਗਏ।
ਅੱਛਾ ਜੀ।
ਤੇ ਆਸ਼ੂ ਜੀ ਦੀ ਇਲੈਕਸ਼ਨ ਵੇਲੇ ਕੀ ਹੋਇਆ, ਤੇ ਆਪਣੇ ਆਤਮਨਗਰ ਤੋਂ ਇਲੈਕਸ਼ਨ ਲੜੀ ਸੀਗੀ ਕੜਵਲ ਸਾਹਿਬ ਨੇ।
ਹੂੰ ਬਿਲਕੁਲ।
ਤੇ ਇਹ ਕਿਸੇ ਕਾਰਨਾਂ ਕਰਕੇ ਜਦੋਂ ਪਹਿਲਾਂ ਕਾਂਗਰਸ ਛੱਡ ਕੇ ਬੀਜੇਪੀ 'ਚ ਚਲੇ ਗਏ ਸੀ, ਫਿਰ ਬੀਜੇਪੀ ਤੋਂ ਆਪ 'ਚ ਗਏ, ਆਪ ਤੋਂ ਫਿਰ ਦੁਬਾਰਾ ਮਤਲਬ ਹੁਣ ਜਦੋਂ ਆਸ਼ੂ ਜੀ ਦੀ ਇਲੈਕਸ਼ਨ ਸੀਗੀ ਤੇ ਆਸ਼ੂ ਜੀ ਨੂੰ ਲੱਗਿਆ ਹੋਣਾ ਵੀ ਭਾਈ ਥੋੜ੍ਹੀਆਂ ਬਹੁਤੀਆਂ ਵੋਟਾਂ ਇਹਨਾਂ ਦੀਆਂ ਹੈਗੀਆਂ ਇਸ ਭਾਈਚਾਰੇ ਦੀਆਂ, ਮਤਲਬ ਜਿਸ ਭਾਈਚਾਰੇ ਨੂੰ ਬਿਲੋਂਗ ਕਰਦੇ ਨੇ ਉਸ ਹਲਕੇ ਦੇ ਵਿੱਚ।
ਹੂੰ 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 ਹੂੰ
ਦੇਖੋ, ਜਿਹਨੇ ਇਲੈਕਸ਼ਨ ਲੜਨੀ ਹੁੰਦੀ ਆ ਨਾ, ਉਹਨੇ ਬਹੁਤ ਕੁਝ ਸੋਚਣਾ ਹੁੰਦਾ ਵੀ ਮੇਰੇ ਹਲਕੇ ਦੇ ਵਿੱਚ ਇਸ ਭਾਈਚਾਰੇ ਦੀ ਇੰਨੀ ਵੋਟ ਹੈ, ਇਸ ਭਾਈਚਾਰੇ ਦੀ ਇੰਨੀ ਵੋਟ ਹੈ।
ਹੂੰ
ਆਸ਼ੂ ਜੀ ਨੂੰ ਲੱਗਿਆ ਵੀ ਮੇਰੇ ਹਲਕੇ ਦੇ ਵਿੱਚ ਇਸ ਭਾਈਚਾਰੇ ਦੀ ਬਹੁਤ ਵੋਟ ਹੈ।
ਹੂੰ
ਕੜਵਲ ਸਾਹਿਬ ਉਸ ਭਾਈਚਾਰੇ ਨੂੰ ਬਿਲੋਂਗ ਕਰਦੇ ਨੇ, ਇਲੈਕਸ਼ਨ ਵੀ ਲੜ ਚੁੱਕੇ ਨੇ, ਉਸ ਭਾਈਚਾਰੇ ਦੇ ਵਿੱਚ ਚੰਗਾ ਪ੍ਰਭਾਵ ਵੀ ਹੈ, ਵੀ ਇਹਨਾਂ ਨੂੰ ਲੈ ਲਿਆ ਜਾਵੇ, ਵੀ ਆਪਣੇ ਨਾਲ ਤੁਰਿਆ ਜਾਵੇ ਤਾਂ ਫਰਕ ਪਊਗਾ।
ਹੂੰ ਹੂੰ
ਤੇ ਇੱਕ ਕੋਈ ਕਰਨ ਵੜਿੰਗ ਸੀ, ਠੀਕ ਹੈ ਜੀ, ਉਹ ਵੀ ਇਹਨਾਂ ਦਾ ਹੀ ਦੋਸਤ ਸੀਗਾ, ਮਤਲਬ ਇਕੱਠੇ ਸੀ।
ਠੀਕ ਹੈ ਜੀ,
ਉਹ ਦੋਨਾਂ ਨੂੰ ਵਾਪਸ ਉਹਨਾਂ ਨੇ ਕਾਂਗਰਸ ਦੇ ਸ਼ਾਮਲ ਘਰ ਵਾਪਸੀ ਕਰਾਤੀ।
ਘਰ ਵਾਪਸੀ ਕਰਾਈ।
ਤੇ ਰਾਜਾ ਵੜਿੰਗ ਜੀ ਨੂੰ ਬਹੁਤ ਬੁਰਾ ਲੱਗਿਆ ਵੀ ਹੈਂ ਮੈਂ ਐਂ ਕਿਵੇਂ ਵਾਪਸੀ ਕਰਾ ਲਈ, ਇਹ ਲੋਕ ਤਾਂ ਐਮਪੀ ਦੀ ਇਲੈਕਸ਼ਨ 'ਚ ਮੇਰੇ ਖਿਲਾਫ ਸੀ, ਇਹ ਬਿੱਟੂ ਦੇ ਨਾਲ ਸੀਗੇ।
ਵੀ ਮੈਨੂੰ ਬਿਨਾਂ ਪੁੱਛੇ ਹੀ। ਹੂੰ ਹੂੰ
ਤੇ ਰਾਜੇ ਵੜਿੰਗ ਨੇ ਉਸੇ ਟਾਈਮ ਕੀ ਕੀਤਾ, ਜਿਹੜੇ ਵਿਕਰਮ ਚੌਧਰੀ ਫਿਲੌਰ ਤੋਂ ਐਮ ਐਲ ਏ ਨੇ, ਉਹਨਾਂ ਦੀ ਮਦਰ ਨੂੰ ਬੀਜੇਪੀ ਨੇ ਟਿਕਟ ਦਿੱਤੀ ਸੀ, ਕਿਉਂਕਿ ਉਹਨਾਂ ਦੇ ਫਾਦਰ ਸਾਹਿਬ ਉੱਥੋਂ ਪਹਿਲਾਂ ਐਮਪੀ ਹੁੰਦੇ ਸੀ, ਉਹਨਾਂ ਦੀ ਮੌਤ ਹੋ ਗਈ ਸੀਗੀ ਜਦੋਂ ਰਾਹੁਲ ਜੀ ਦੀ ਪਦ ਯਾਤਰਾ ਚੱਲਦੀ ਸੀ, ਰਾਹੁਲ ਗਾਂਧੀ ਦੀ, ਤੇ ਉਦੋਂ ਉਹ ਤੁਰ ਰਹੇ ਸੀ ਤੇ ਉਹਨਾਂ ਨੂੰ ਅਟੈਕ ਆ ਗਿਆ ਸੀ, ਸੰਤੋਖ ਚੌਧਰੀ ਜੀ, ਤੇ ਉਹਨਾਂ ਦੀ ਡੈਥ ਹੋ ਗਈ ਤੇ ਉਹ ਸੀਟ ਖਾਲੀ ਹੋਈ।
ਹੂੰ ਬਿਲਕੁਲ। ਹਾਂਜੀ ਹਾਂਜੀ। ਚੌਧਰੀ ਜੀ, ਹਾਂਜੀ।
ਉਦੋਂ ਫਿਰ ਇਹਨਾਂ ਦੀ ਮਦਰ ਨੂੰ ਇਲੈਕਸ਼ਨ ਲੜਾਈ, ਉਹ ਉਦੋਂ ਜਿਹੜਾ ਉਹ ਜਿੱਤ ਗਏ ਸੀਗੇ, ਆਮ ਆਦਮੀ ਪਾਰਟੀ ਨੇ ਆਪਣਾ ਕੈਂਡੀਡੇਟ, ਹਾਂਜੀ, ਬਾਈ ਇਲੈਕਸ਼ਨ ਦੇ ਵਿੱਚ ਜਿਤਾ ਲਿਆ ਸੀ ਐਮਪੀ, ਠੀਕ ਆ ਜੀ।
ਬਾਈ ਇਲੈਕਸ਼ਨ। ਹੂੰ
ਤੇ ਹੁਣ ਉਹ ਛੱਡ ਕੇ ਜਾ ਚੁੱਕੇ ਆ।
ਹਾਂਜੀ।
ਤੇ ਉਹ ਕੀ ਹੋਇਆ ਜੀ, ਫਿਰ ਉਹਦੀ ਮਦਰ ਨੇ ਦੁਬਾਰਾ ਜਦੋਂ ਬਾਈ ਇਲੈਕਸ਼ਨ ਹੋਈ ਨਾ, ਜਦੋਂ ਆ ਇਲੈਕਸ਼ਨ ਆਈ ਤਾਂ ਉੱਥੋਂ ਚੰਨੀ ਜੀ ਨੂੰ ਉਮੀਦਵਾਰ ਲੋਕਾਂ ਨੇ ਬਣਾਤਾ, ਸਰ ਆਪਣਾ ਪਾਰਟੀ ਨੇ ਬਣਾਤਾ ਫਲੌਰ ਜਲੰਧਰ ਤੋਂ।
ਹੂੰ ਹੂੰ ਜਲੰਧਰ। ਹੂੰ
ਉਹ ਫਿਲੌਰ ਤੋਂ ਵਿਕਰਮ ਚੌਧਰੀ ਦੀ ਮਦਰ ਨੇ ਬੀਜੇਪੀ ਵੱਲੋਂ ਕਾਗਜ਼ ਭਰਤੇ।
ਹੂੰ
ਵਿਕਰਮ ਚੌਧਰੀ ਜਿਹੜਾ ਐਮਐਲਏ ਕਾਂਗਰਸ ਦਾ ਸੀ, ਲੇਕਿਨ ਉਹਨੇ ਆਪਦੀ ਮਾਂ ਦੀ ਸਪੋਰਟ ਕਰਨੀ ਸੀ।
ਹੂੰ ਬਿਲਕੁਲ।
ਤੇ ਚੰਨੀ ਜੀ ਦੀਆਂ ਉਹਨਾਂ ਨੇ ਬਹੁਤ ਮਤਲਬ ਤਸਵੀਰਾਂ ਵੀ ਵਾਇਰਲ ਕੀਤੀਆਂ ਉਹ ਹੱਥ ਵਾਲੀਆਂ, ਤੇ ਹੋਰ ਬਹੁਤ ਕੁਛ ਮਤਲਬ ਚੰਨੀ ਜੀ ਬਾਰੇ ਬਹੁਤ ਮਾੜਾ ਚੰਗਾ ਬੋਲਿਆ, ਹਾਂ ਕੀਤਾ ਉਹਨਾਂ ਨੇ।
ਜਿੰਨਾ ਡੀਗ੍ਰੇਡ ਕਰ ਸਕਦੇ ਸੀ।
ਤਾਂ ਚੰਨੀ ਜੀ ਨੇ ਪਾਰਟੀ ਨੂੰ ਕਹਿ ਕੇ ਉਹਨਾਂ ਨੂੰ ਮਤਲਬ ਸਸਪੈਂਡ ਕਰਾਤਾ।
ਵੱਡਾ ਅਹੁਦਾ ਉਹਨਾਂ ਦਾ।
ਹਾਂ, ਸਸਪੈਂਡ ਕਰਾਤਾ। ਚਲੋ ਜੀ, ਉਹ ਸਸਪੈਂਡ ਕਰਤੇ। ਤੇ ਜਦੋਂ ਕੜਵਲ ਸਾਹਿਬ ਨੂੰ ਲਿਆ ਤਾਂ ਆਪਣਾ ਵੜਿੰਗ ਸਾਹਿਬ ਨੇ ਇੱਕ ਰੈਲੀ ਰੱਖੀ ਦਾਖੇ ਤੇ ਵਿਕਰਮ ਚੌਧਰੀ ਨੂੰ ਬਹਾਲ ਕਰਤਾ ਜੀ। ਆਖੇ ਜੀ ਮੈਂ ਕਾਂਗਰਸ ਪ੍ਰਧਾਨ ਆ, ਵਿਕਰਮ ਚੌਧਰੀ ਜੀ ਬਹਾਲ ਕੀਤੇ ਜਾਂਦੇ ਆ। ਇਹਨਾਂ ਨੇ ਉਹਨੂੰ ਬਹਾਲ ਕਰਤਾ।
ਠੀਕ ਹੈ।
ਵੜਿੰਗ ਸਾਹਿਬ ਜੇ ਮਤਲਬ ਇਹ ਮਾਪਦੰਡ ਆ ਵੀ ਕੜਵਲ ਨੇ ਮੇਰੇ ਖਿਲਾਫ ਕੰਮ ਕੀਤਾ ਤੇ ਤਾਂ ਇਹਨਾਂ ਨੂੰ ਮੈਂ ਪਾਰਟੀ ਦੇ ਵਿੱਚ ਨਹੀਂ ਆਉਣ ਦੇਣਾ, ਤੇ ਫਿਰ ਵਿਕਰਮ ਚੌਧਰੀ ਨੂੰ ਕਿਉਂ ਬਹਾਲ ਕਰਾਇਆ?
ਹੂੰ। ਬਿਲਕੁਲ।
ਉਸ ਤੋਂ ਬਾਅਦ ਤੁਸੀਂ ਆ ਜਾਓ ਜੀ ਪਟਿਆਲੇ ਤੋਂ ਸਰਦਾਰ ਲਾਲ ਸਿੰਘ, ਪੁਰਾਣੇ ਟਕਸਾਲੀ ਕਾਂਗਰਸੀ,
ਹੂੰ।
ਉਹ ਟਿਕਟ ਗਾਂਧੀ ਨੂੰ ਮਿਲੀ। ਉਹਨਾਂ ਨੇ ਵਿਰੋਧ ਕੀਤਾ ਗਾਂਧੀ ਦਾ, ਸਾਰਿਆਂ ਨੂੰ ਫੋਨ ਕਰਕੇ ਕਿਹਾ ਵੀ ਤੁਸੀਂ ਵੋਟਾਂ ਨਾ ਗਾਂਧੀ ਨੂੰ ਨਹੀਂ ਪਾਉਣੀਆਂ,
ਹੂੰ।
ਵੋਟਾਂ ਗਾਂਧੀ ਨੂੰ ਨਹੀਂ ਪਾਉਣੀਆਂ, ਤੁਸੀਂ ਵੀ ਅਕਾਲੀ ਦਲ ਨੂੰ ਵੋਟ ਪਾ ਦਿਓ।
ਹੂੰ।
ਮਤਲਬ ਉਹਨਾਂ ਨੇ ਅਕਾਲੀ ਦਲ ਨੂੰ ਵੋਟਾਂ ਪਵਾਈਆਂ। ਤੇ ਫਿਰ ਹੁਣ ਤੁਸੀਂ ਪ੍ਰਧਾਨ ਹੋ, ਉਹ ਵੀ ਵੀਡੀਓਆਂ ਤੁਰੀਆਂ ਫਿਰਦੀਆਂ, ਆਡੀਓ ਤੁਰੀਆਂ ਫਿਰਦੀਆਂ ਨੇ, ਕਾਲ ਰਿਕਾਰਡਿੰਗਾਂ ਤੁਰੀਆਂ ਫਿਰਦੀਆਂ ਨੇ, ਤੇ ਗਾਂਧੀ ਜੀ ਤਾਂ ਇਲੈਕਸ਼ਨ ਜਿੱਤ ਗਏ ਸੀਗੇ, ਤੇ ਫਿਰ ਉਹਨਾਂ ਤੇ ਵੀ ਕਾਰਵਾਈ ਕਰਨੀ ਬਣਦੀ ਆ ਲਾਲ ਸਿੰਘ ਤੇ।
ਬਿਲਕੁਲ। ਬਿਲਕੁਲ।
ਫਿਰ ਇਹ ਪਿਕ ਐਂਡ ਚੂਜ਼ ਕਿਉਂ ਆ?
ਬਿਲਕੁਲ।
ਦੇਖੋ ਵੜਿੰਗ ਸਾਹਿਬ ਬਹੁਤ ਸੁਲਝੇ ਹੋਏ ਸਿਆਸਤਦਾਨ ਨੇ, ਛੋਟੀ ਉਮਰ ਦੇ ਵਿੱਚ ਪਰਮਾਤਮਾ ਨੇ ਉਹਨਾਂ ਤੇ ਬਹੁਤ ਵੱਡੀ ਕਿਰਪਾ ਕੀਤੀ ਆ।
ਬਿਲਕੁਲ।
ਛੋਟੀ ਉਮਰ ਦੇ ਵਿੱਚ ਪਰਮਾਤਮਾ ਦੀ ਵੱਡੀ ਕਿਰਪਾ ਹੋਈ ਆ। ਪਾਰਟੀ ਪ੍ਰਧਾਨ ਨੇ ਪਾਰਟੀ ਨੂੰ ਵਧਾਉਣਾ ਹੁੰਦਾ, ਐਕਸਪੈਂਡ ਕਰਨਾ ਹੁੰਦਾ, ਨਾ ਕਿ ਪਾਰਟੀ ਦੇ ਵਿੱਚੋਂ ਬੰਦੇ ਕੱਢ ਕੇ ਬਾਹਰ ਸਿੱਟਣੇ ਹੁੰਦੇ ਆ।
ਬਿਲਕੁਲ, ਧੜੇ ਬਹੁਤ ਨੇ ਜੀ।
ਦੇਖੋ ਉਹ ਉਹ ਕੀ ਮੇਰੇ ਹਿਸਾਬ ਨਾਲ ਕੋਈ ਵੜਿੰਗ ਨੂੰ ਕੋਈ ਐਲਰਜੀ ਨਹੀਂ ਹੈ, ਜੇ ਆਪਾਂ ਕਹੀਏ ਵੀ ਕੜਵਲ ਤੋਂ ਕੋਈ ਵੜਿੰਗ ਸਾਹਿਬ ਨੂੰ ਐਲਰਜੀ ਹੋਊਗੀ।
ਮੈਂ ਨਹੀਂ ਮੰਨਦਾ ਜੀ। ਹਾਂਜੀ।
ਉਹ ਕੀ ਹੈ, ਵੜਿੰਗ ਇਹ ਕੜਵਲ ਸਾਹਿਬ ਤੇ ਇੱਕ ਆਪਣੇ ਲੁਧਿਆਣੇ ਤੋਂ ਬੈਂਸ ਬ੍ਰਦਰ ਨੇ, ਉਹਨਾਂ ਨਾਲ ਪਹਿਲਾਂ ਇਹ ਆਪਸ 'ਚ ਦੋਸਤ ਸੀਗੇ ਚੰਗੇ, ਪਰ ਇਹਨਾਂ ਦੀ ਹੁਣ ਲੜਾਈ ਇੰਨੀ ਵੱਧ ਗਈ ਆ, ਇੱਕ ਦੂਜੇ ਨਾਲ ਪਰਚੇ ਵੀ ਹੋ ਗਏ ਨੇ, ਗੋਲੀਆਂ ਤੱਕਰ ਚੱਲੀਆਂ ਨੇ।
ਬੈਂਸ ਬ੍ਰਦਰ। ਬਿਲਕੁਲ। ਗੋਲੀਆਂ ਤੱਕ ਚੱਲੀਆਂ ਜੀ।
ਇਹ ਇਹਨਾਂ ਦੇ ਆਪਸੀ ਕਲੈਸ਼ ਦੇ ਵਿੱਚ ਵੜਿੰਗ ਸਾਹਿਬ ਮੈਨੂੰ ਇਹ ਲੱਗਦਾ ਕਿ ਤੁਹਾਡੀ ਬਲੀ ਨਾ ਹੋ ਜੇ।
ਹੂੰ, ਸਹੀ ਗੱਲ ਹੈ ਜੀ।
ਜੋ ਮੈਨੂੰ ਦਿਖ ਰਿਹਾ ਨਾ ਇਸ ਟਾਈਮ, ਉਹ ਕਿਤੇ ਇਹਨਾਂ ਦੀ ਲੜਾਈ ਦੇ ਵਿੱਚ ਕਿਤੇ ਵੜਿੰਗ ਸਾਹਿਬ ਦੀ ਬਲੀ ਨਾ ਹੋ ਜਾਵੇ। ਤੁਸੀਂ ਵੜਿੰਗ ਸਾਹਿਬ ਕੀ ਲੈਣਾ, ਇਹ ਬੜੀ ਛੋਟੀ ਲੜਾਈ ਆ, ਛੋਟੇ ਹੇਠਲੇ ਲੈਵਲ ਦੀ ਲੜਾਈ ਤੋਂ ਤੁਸੀਂ ਬਹੁਤ ਵੱਡੇ, ਤੁਹਾਡਾ ਰੁਤਬਾ ਆ, ਤੁਹਾਡਾ ਬਹੁਤ ਵੱਡਾ ਕੱਦ ਆ, ਤੁਸੀਂ ਪ੍ਰਧਾਨ ਹੋ ਕਾਂਗਰਸ ਦੇ ਪੰਜਾਬ ਦੇ ਤੇ ਐਮਪੀ ਹੋ, ਤੁਹਾਡਾ ਕੱਦ ਬਹੁਤ ਵੱਡਾ।
ਰਤਬੇ
ਤੁਸੀਂ ਇਹ ਛੋਟੀ ਲੜਾਈ ਦੇ ਵਿੱਚ ਨਾ ਕੁੱਦੋ ਤੇ ਨਾ ਇਹ ਇਹ ਤਾਂ ਮਤਲਬ ਕੀ ਕਹਿੰਦੇ ਹੁੰਦੇ ਆ ਨਾ, ਜਦੋਂ ਵੱਡਾ ਲੀਡਰ ਕਿਤੇ ਛੋਟੀਆਂ ਲੜਾਈਆਂ ਦੇ ਵਿੱਚ ਆ ਜੇ ਤਾਂ ਫਿਰ ਨੁਕਸਾਨ ਕਰਾ ਦਿੰਦਾ।
ਬਿਲਕੁਲ।
ਹੁਣ ਕਿਤੇ ਵੜਿੰਗ ਸਾਹਿਬ ਦਾ ਨੁਕਸਾਨ ਨਾ ਹੋ ਜੇ, ਮੈਂ ਰਾਜਾ ਵੜਿੰਗ ਜੀ ਨੂੰ ਬੇਨਤੀ ਕਰਦਾ ਕਿ ਤੁਸੀਂ ਬਹੁਤ ਸੁਲਝੇ ਹੋਏ ਹੋ, ਹਾਂ ਕਿਨਾਰਾ ਕਰੋ ਇਹਨਾਂ ਗੱਲਾਂ ਤੋਂ, ਤੁਸੀਂ ਕਾਂਗਰਸ ਨੂੰ ਤਕੜੇ ਕਰਨ ਵੱਲ ਧਿਆਨ ਦਿਓ।
ਕਿਨਾਰਾ ਕਰ ਲੈਣਾ ਇਸ ਚੀਜ਼ ਤੋਂ।
ਸਗੋਂ ਦੀ ਜੇ ਕੋਈ ਹੋਰ ਆਉਣਾ ਚਾਹੁੰਦਾ ਕਾਂਗਰਸ ਦੇ ਵਿੱਚ, ਚਾਹੇ ਉਹ ਕਿਸੇ ਕਿਸੇ ਵੀ ਪਾਰਟੀ ਨੂੰ ਸੰਬੰਧ ਰੱਖਦਾ ਹੋਵੇ, ਕਿਸੇ ਜਾਤ ਨੂੰ, ਕਿਸੇ ਮਤਲਬ ਕਿਸੇ ਪਾਰਟੀ ਨਾਲ, ਕਿਸੇ ਨਾਲ ਸੰਬੰਧ ਰੱਖਦਾ, ਤੁਸੀਂ ਉਹਦਾ welcome ਕਰੋ ਵੀ ਆਓ ਜੀ, welcome ਆ ਕਾਂਗਰਸ ਦੇ ਵਿੱਚ, ਤੁਸੀਂ ਕਾਂਗਰਸ ਨੂੰ ਹੋਰ ਵਿਸ਼ਾਲ ਕਰੋ।
ਹਾਂ,
ਠੀਕ ਹੈ ਜੀ, ਇਸ ਕਰਕੇ ਵੜਿੰਗ ਸਾਹਿਬ ਮੇਰੀ ਤਾਂ ਬੇਨਤੀ ਹੈ ਜੀ।
ਠੀਕ ਹੈ ਜੀ, ਅੱਜ ਦਾ ਆਪਾਂ ਪ੍ਰੋਗਰਾਮ ਉਰੇ ਹੀ ਸਮਾਪਤ ਕਰਦੇ ਹਾਂ ਜੀ ਤੇ ਫਤਿਹ ਬੁਲਾਈਏ ਜੀ।
ਠੀਕ ਹੈ ਜੀ, ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ।